ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਕਈ ਵਾਰੀ ਨਾ ਚਾਹੁੰਦੇ ਵੀ ਤੁਹਾਨੂੰ ਕਿਸੇ ਟੌਪਿਕ ਤੇ ਗੱਲ ਕਰਨੀ ਪੈਂਦੀ ਹੈ। ਤਸਵੀਰ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਕਿਹਨਾਂ ਦੀ ਗੱਲ ਕਰਨੀ ਹੈ? ਸਤਵਿੰਦਰ ਬੁੱਗਾ ਸਾਹਿਬ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਦਾ ਬਹੁਤ ਪਿਆਰ, ਬਹੁਤ ਮੁਹੱਬਤ ਇਹਨਾਂ ਦੇ ਹਿੱਸੇ ਆਇਆ। ਰੱਜਵੀਂ ਸ਼ੋਹਰਤ, ਰੱਜਵਾਂ ਪੈਸਾ, ਜ਼ਮੀਨਾਂ ਜਾਇਦਾਦਾਂ, ਕਾਰਾਂ ਕੋਠੀਆਂ, ਮਾਲਕ ਨੇ ਬਹੁਤ ਕੁਝ ਦਿੱਤਾ। ਪਰ ਗੱਲਾਂ ਜਿਹੜੀਆਂ ਮੈਂ ਅੱਜ ਕਰਨੀਆਂ ਨੇ, ਇਹ ਵੀਡੀਓ ਸਤਵਿੰਦਰ ਬੁੱਗਾ ਸਾਹਿਬ ਤੱਕ ਵੀ ਪਹੁੰਚੇਗੀ। ਥੋੜੀਆਂ ਕੌੜੀਆਂ ਜ਼ਰੂਰ ਲੱਗਣਗੀਆਂ ਗੱਲਾਂ, ਪਰ ਮੈਂ ਨਾ ਚਾਹੁੰਦਿਆਂ ਹੋਇਆਂ ਵੀ ਅੱਜ ਕਰ ਰਿਹਾ ਗੱਲਾਂ। ਕਿੰਨੇ ਮਹੀਨੇ ਤੁਹਾਡੇ ਹੋ ਗਏ ਨੇ ਇਸ ਲਾਈਵ ਆਉਂਦਿਆਂ ਨੂੰ, ਵੀਡੀਓ ਚੱਲਦੀਆਂ ਨੂੰ, ਲੜਾਈਆਂ ਚੱਲਦੀਆਂ ਨੂੰ। ਯਕੀਨ ਮੰਨਿਓ, ਮੈਨੂੰ ਬਹੁਤ ਲੋਕਾਂ ਨੇ ਵੀਡੀਓ ਵੀ ਭੇਜੀਆਂ, ਬੜੇ ਮੈਸੇਜ ਵੀ ਆਏ, ਭਾਜੀ ਤੁਸੀਂ ਇੱਥੇ ਗੱਲ ਕਿਉਂ ਨਹੀਂ ਕਰਦੇ ਇਸ ਟੌਪਿਕ ਤੇ? ਕਿਉਂਕਿ ਮੈਂ ਬੋਲਦਾ ਰਹਿੰਦਾ ਅੱਜ ਕੱਲ੍ਹ ਤੇ ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਗੱਲ ਕਰੇਗਾ। ਪਰ ਮੈਂ ਇਮਾਨਦਾਰੀ ਨਾਲ ਕਹਿੰਦਾ, ਮੈਂ ਗੱਲ ਕਰਨੀ ਚਾਹੁੰਦਾ ਹੀ ਨਹੀਂ ਸੀ ਇਸ ਟੌਪਿਕ ਤੇ। ਮੈਂ ਸੋਚਦਾ ਸੀ ਚਲੋ ਉਹਨਾਂ ਦਾ ਪਰਿਵਾਰਿਕ ਮਾਮਲਾ, ਪਰ ਗੱਲ ਇਹ ਹੈ ਕਿ ਪਰਿਵਾਰਿਕ ਮਾਮਲਾ ਉਦੋਂ ਤੱਕ ਹੀ ਹੁੰਦਾ ਜਿੰਨੀ ਦੇਰ ਤੁਸੀਂ ਆਪਣੀ ਚਾਰ ਦੀਵਾਰੀ ਦੇ ਅੰਦਰ ਬੈਠ ਕੇ ਕਰ ਰਹੇ ਹੋ ਗੱਲ, ਕੋਈ ਵੀ ਮਸਲਾ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਏ, ਫਿਰ ਪਰਿਵਾਰਿਕ ਮਾਮਲਾ ਨਹੀਂ ਰਹਿੰਦਾ, ਫਿਰ ਲੋਕਾਂ ਦਾ ਮਾਮਲਾ ਹੋ ਜਾਂਦਾ। ਤੇ ਤੁਸੀਂ ਇਹ ਲੋਕਾਂ ਦਾ ਮਾਮਲਾ ਬਣਾ ਦਿੱਤਾ। ਜਿਵੇਂ ਤੁਸੀਂ ਲੋਕਾਂ ਦੇ ਕਲਾਕਾਰ ਸੀ, ਤੁਸੀਂ ਇਸ ਲੜਾਈ ਨੂੰ ਵੀ ਲੋਕਾਂ ਦਾ ਮਾਮਲਾ ਬਣਾ ਦਿੱਤਾ। ਮਾਲਕ ਨੇ ਤੁਹਾਨੂੰ ਬੜਾ ਹੀ ਕੁਝ ਦਿੱਤਾ। ਇਹਨਾਂ ਜ਼ਮੀਨਾਂ ਜਾਇਦਾਦਾਂ ਕਰਕੇ ਹੁਣ ਆ ਪਹਿਲਾਂ ਥੋੜੀ ਵੀਡੀਓ ਦੇਖਦੇ ਆ। ਇਸ ਵੀਡੀਓ ਨੇ, ਵੀਡੀਓ ਤੇ ਬਹੁਤ ਸਾਰੀਆਂ ਨੇ ਤੁਹਾਡੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ, ਇੰਨੀ ਛੋਟੇ ਲੈਵਲ ਦੀਆਂ ਵੀਡੀਓ ਕਿ ਮੈਨੂੰ ਬੜੇ ਐਕਚੁਅਲੀ ਦੁੱਖ ਹੁੰਦਾ ਦੇਖ ਕੇ ਕਿ ਯਾਰ ਸਤਵਿੰਦਰ ਬੁੱਗਾ ਸਾਹਿਬ ਵਰਗਾ ਸੁਰੀਲਾ ਬੰਦਾ ਵੀ ਇਹੋ ਜਿਹੀਆਂ ਗੱਲਾਂ ਕਰ ਸਕਦਾ, ਇਹੋ ਜਿਹੇ ਮੁੱਦਿਆਂ ਤੇ ਲਾਈਵ ਆਏਗਾ। ਤੁਹਾਡੇ ਤੇ ਤਾਂ ਲੋਕਾਂ ਨੂੰ ਉਮੀਦ ਇਹੀ ਹੈ ਕਿ ਤੁਸੀਂ ਲਾਈਵ ਆਓ ਤੇ ਅੱਗੇ ਗਾਉਂਦੇ ਹੀ ਹੋਵੋ, ਲੋਕੀ ਤੁਹਾਡੀ ਵੀਡੀਓ ਔਨ ਕਰਨ, ਮਾਈਕ ਤੁਹਾਡੇ ਹੱਥ ਵਿੱਚ ਹੋਵੇ, ਵਾਜਾ ਹੱਥ ਵਿੱਚ ਹੋਵੇ ਤੇ ਸੁਰੀਲਾ ਜਿਹਾ ਗਾਣਾ ਹੀ ਚੱਲਦਾ ਹੋਵੇ। ਤੁਹਾਡੇ ਤੇ ਇਹੀ ਉਮੀਦ ਕੀਤੀ ਜਾ ਸਕਦੀ ਸੀ। ਪਰ ਕੁਛ ਇੱਕ ਸਮੇਂ ਤੋਂ ਹੁਣ ਅਸੀਂ YouTube ਜਾਂ Google ਤੇ ਜਾਂ Facebook ਤੇ ਤੁਹਾਡਾ ਨਾਮ ਲਿਖਦੇ ਹਾਂ ਤਾਂ ਤੁਹਾਡੇ ਗਾਣਿਆਂ ਦੀਆਂ ਵੀਡੀਓ ਬਹੁਤ ਲੇਟ ਆਉਂਦੀਆਂ ਨੇ। ਆਹ ਵੀਡੀਓ ਆਉਂਦੀਆਂ ਨੇ ਤੁਹਾਡੀ। ਆਹ ਵੀਡੀਓ ਦੇਖੋ ਕਿਵੇਂ ਕਾਵਾਂ ਦੇ ਵਾਂਗ ਲੜ ਰਹੇ ਨੇ। ਔਰ ਜੇ ਤੁਸੀਂ ਕਹੋ ਕਿ ਉਹ ਪਹਿਲੋਂ ਭਰਾ ਮੇਰਾ ਆਉਂਦਾ ਲਾਈਵ, ਫੇਰ ਮੈਨੂੰ ਆਉਣਾ ਪੈਂਦਾ, ਇਹ ਵੀ ਗੱਲ ਗਲਤ ਹੈ। ਇਸ ਵੀਡੀਓ ਵਿੱਚ ਵੀ ਤੁਸੀਂ ਸ਼ੁਰੂ ਕੀਤਾ। ਤੁਹਾਡੀ ਪ੍ਰੋਬਲਮ ਇਹ ਹੋ ਗਈ ਆ ਸਾਰੇ ਭਰਾਵਾਂ ਦੀ ਕਿ ਪਹਿਲਾਂ ਵੀਡੀਓ ਦੇਖੋ ਦੋਸਤੋ, ਉਸ ਤੋਂ ਬਾਅਦ ਫਿਰ ਗੱਲ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸੀ ਵੀ ਅਗਲਾ ਅਪਡੇਟ ਮੈਂ ਤੁਹਾਨੂੰ ਦੱਸੂਗਾ। ਇਹ ਦਵਿੰਦਰ ਸਿੰਘ ਭੋਲਾ, ਇਹਨੇ ਆ ਮੇਰੀ ਮੋਟਰ ਹੈ, ਆ ਨੌਕਰ ਇਹਦਾ, ਇਹਨੇ ਆਹ ਮੇਰੀ ਮੋਟਰ ਦੇ ਉੱਤੇ, ਆ ਮੇਰੀ ਮੋਟਰ ਹੈ, ਦਰਵਾਜ਼ਾ ਏ, ਇਹ ਮੇਰਾ ਕੋਠਾ ਏ। ਇਹ ਇੱਥੇ ਇਹ ਮੈਂ ਹੁਣੇ ਸਬਜ਼ੀਆਂ ਲਾਈਆਂ ਤੇ ਇਹਨੇ ਇਹ ਸਬਜ਼ੀਆਂ ਲਾ ਕੇ ਮੇਰੀਆਂ ਸਬਜ਼ੀਆਂ ਦੇ ਵਿੱਚ ਪਾਣੀ ਦੁਬਾਰਾ ਪਾ ਕੇ ਇਹ ਇੱਥੇ ਇਹ ਬੂਟੇ ਲਾ ਰਿਹਾ ਇਹ ਇਹ ਇੱਥੇ ਇਹ ਬੂਟੇ ਲਾ ਰਿਹਾ ਹੈ। ਇਹ ਮੇਰਾ ਬੋਰ ਹੈ, ਇਹ ਬੋਰ ਹੈ, ਇਹ ਮੇਰਾ ਚਬੱਚਾ ਏ, ਇਹ ਮੇਰਾ ਚਬੱਚਾ ਏ, ਇਹ ਮੇਰਾ ਇਹ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਚਬੱਚਾ ਏ, ਇਹ ਮੇਰਾ ਇਹ ਚਬੱਚਾ ਏ।
ਲਾਇਆ ਆ ਬੁੱਗੇ ਨੇ ਇੱਥੋਂ ਮੇਰੇ ਚਾਰ ਖੇਤ ਪੱਟਿਆ। ਮੇਰੇ ਦੋਸਤੋ, ਆ ਬੁੱਗੇ ਨੇ ਕਿਹਾ ਮੇਰਾ ਖੇਤ ਆ, ਸਾਰੇ ਨੂੰ ਪੁੱਛਿਆ ਜਾਵੇ ਆ ਕਣਕ ਕਿਹਦੀ ਹੈ, ਆ ਕਣਕ ਕਿਹਦੀ ਆ ਸਰ ਬੁੱਗੇ? ਆ ਦੋਸਤੋ, ਜਾਵੇ ਵੀ ਆ ਕਣਕ ਕਿਹਦੀ ਆ।
ਇਹ ਬੰਦਾ ਇਹ ਬੰਦਾ ਜਿਹੜਾ ਹੈਗਾ ਆ ਆ ਇੱਥੇ ਇਹ ਬੂਟੇ ਲਾਉਣ ਦੀ ਇਹ ਗੱਲ ਕਰ ਰਿਹਾ ਹੈ।
ਬੁੱਗੇ ਨੂੰ ਪੁੱਛਿਆ ਜਾਵੇ ਵੀ ਆ ਕਣਕ ਕਿਹਦੀ ਆ।
ਮੈਂ ਹੁਣੇ ਥਾਣੇ ਜਾਣਾ ਦੁਬਾਰਾ।
ਦੋਸਤੋ, ਬੁੱਗੇ ਦੀ ਹੈਗੀ ਆ।
ਫੇਸਬੁੱਕ ਵਾਲੇ ਬੰਦਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇੰਨਾ ਧੱਕਾ, ਇੰਨਾ ਧੱਕਾ, ਇੰਨਾ ਧੱਕਾ।
ਆ ਦੋਸਤੋ, ਕਣਕ ਦਿੱਤੀ ਆ ਬੁੱਗੇ ਦੀ। ਕਾਰ ਆ ਬੁੱਗੇ ਦਾ ਹੰਕਾਰ, ਆ ਬੁੱਗੇ ਦਾ ਹੰਕਾਰ ਮੇਰੀ ਲਾਈਨ 'ਚ, ਮੇਰੀ ਲਾਈਨ 'ਚ ਜੁੜਾ ਹੋਣ ਤੋਂ
ਆ ਮੇਰਾ ਬੋਰ, ਆ ਮੇਰਾ ਬੋਰ, ਆ ਮੇਰਾ ਬੋਰ ਦੇਖ ਲਓ। ਇਹ ਮੇਰਾ ਚਬੱਚਾ ਹੈ, ਆ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ।
ਦੋਸਤੋ,
ਇਹਦਾ ਟਰਾਂਸਫਾਰਮਰ ਜਿਹੜਾ ਹੈਗਾ ਮੈਂ ਦਿਖਾਉਣਾ ਹੁਣੇ ਹੀ।
ਹੋਰ ਹੈ ਦੋਸਤੋ,
ਇਹ ਜਿਹੜਾ ਇਹ ਬੋਰ, ਇਹ ਸਾਂਝਾ ਬੋਰ ਹੈ, ਇਹ ਬੋਰ ਇਹ ਸਾਂਝਾ ਬੋਰ ਹੈ।
ਦੋਸਤੋ, ਇੱਥੇ ਇਹ ਸਰ ਜੁੜਾ ਹੋਣ, ਇੱਥੇ ਤਿੰਨ ਬੋਰ ਸੀਗੇ, ਇਹ ਜੁੜਾ ਹੋਣ ਤੋਂ ਤਿੰਨ ਬੋਰ।
ਇਹਦੇ ਵਿੱਚ ਇਹ ਮੇਰਾ ਵੀ ਹਿੱਸਾ ਏ। ਇਸ ਇਹ ਬੋਰ ਇਹਨਾਂ ਦਾ ਏ, ਇਹ ਬੋਰ ਇਹਨਾਂ ਦਾ ਏ। ਇਹਨਾਂ ਦੇ ਦੋਨੇ ਟਰਾਂਸਫਾਰਮਰ ਜਿਹੜੇ ਹੈ, ਇਹ ਦੋਨੇ ਟਰਾਂਸਫਾਰਮਰ ਇਹਨਾਂ ਦੇ ਇਹ ਨੇ, ਇਹ ਦੋਹੇ ਟਰਾਂਸਫਾਰਮਰ ਨੇ ਇਹਨਾਂ ਦੇ।
ਦੋਸਤੋ, ਹੰਕਾਰ ਦੇਖੋ ਜੀ। ਇਹ ਦੋਸਤੋ, ਬੁੱਗੇ ਨੂੰ
ਇਹਨਾਂ ਦੇ ਟਰਾਂਸਫਾਰਮਰ ਜਿਹੜੇ ਹੈਗੇ ਇਹ ਲੱਗੇ ਹੋਏ ਆ ਇੱਥੇ।
ਲਾਈਨ ਕਿਹਦੀ ਆ?
ਇਹ ਇਹਨਾਂ ਨੇ ਸਬਜ਼ੀਆਂ ਬੀਜੀਆਂ ਹੋਈਆਂ, ਇੱਥੇ ਇਹਨਾਂ ਨੇ ਇਹ ਸਬਜ਼ੀਆਂ ਬੀਜੀਆਂ ਹੋਈਆਂ।
ਇਹ ਲਾਈਨ ਕਿਹਦੀ ਆ? ਦੋਸਤੋ,
ਮੇਰਾ ਸਬਜ਼ੀਆਂ ਦੇ ਵਿੱਚ ਕੋਈ ਦਖਲ ਨਹੀਂ ਹੈ।
ਸਬਜ਼ੀਆਂ ਬੀਜੇ
ਇਹ ਸਬਜ਼ੀਆਂ ਇਹਨਾਂ ਨੇ ਬੀਜੀਆਂ ਹੋਈਆਂ।
ਕਿਉਂ ਬੀਜ?
ਮੈਂ ਆਪਣੀਆਂ ਸਬਜ਼ੀਆਂ ਬੀਜੀਆਂ, ਮੈਂ ਆਪਣੀਆਂ ਸਬਜ਼ੀਆਂ ਇਹ ਬੀਜੀਆਂ, ਮੇਰੀਆਂ ਸਬਜ਼ੀਆਂ ਲਾ ਕੇ ਇਹ ਬੂਟੇ ਲਾਉਣ ਦੀ ਜਿਹੜੀ ਇਹ ਕਰ ਰਿਹਾ।
ਬੁੱਗਾ ਮੇਰੇ
ਇੱਥੇ ਇਹਨਾਂ ਦੀਆਂ ਸਬਜ਼ੀਆਂ ਬੀਜੀਆਂ, ਇਹਨਾਂ ਦੇ ਵਿੱਚ ਇੱਥੇ ਕੋਈ ਮੇਰਾ ਦਖਲ ਨਹੀਂ ਹੈ, ਇੱਥੇ ਮੇਰਾ ਕੋਈ ਦਖਲ ਨਹੀਂ।
ਖੇਤ ਕਬਜ਼ਾ ਕਰ ਰਿਹਾ ਹੈ। ਵੀ ਆ ਕਣਕ ਆ ਕਣਕ ਕਿਹਦੀ ਹੈ ਦੋਸਤੋ?
ਇਹ ਬੰਦਾ ਚੰਗੀ ਤਰ੍ਹਾਂ ਪਛਾਣੋ, ਇਹ ਬੰਦਾ ਚੰਗੀ ਤਰ੍ਹਾਂ ਪਛਾਣੋ।
ਇਹ ਕਣਕ ਆ ਬੰਦੇ ਦੀ ਸ਼ਕਲ ਦੇਖੋ, ਇਹਨੂੰ ਪੁੱਛਿਆ ਜਾਵੇ
ਆਹ ਦੇਖੋ, ਇਹ ਬੋਰ ਇਹਨਾਂ ਦੇ ਨੇ। ਉਹ ਦੋ ਟਰਾਂਸਫਾਰਮਰ ਉੱਥੇ, ਇੱਕ ਟਰਾਂਸਫਾਰਮਰ ਸਾਂਝਾ ਏ, ਇੱਕ ਟਰਾਂਸਫਾਰਮਰ ਇਹਨਾਂ ਦਾ ਏ।
ਇਹਦੀ ਲਾਈਨ ਜਿਹੜੀ ਉਹ ਖੇਤੀ ਖਾਤਾ ਮੇਰੀ ਲਾਈਨ ਤੇ ਕੇ ਦੋਸਤੋ, ਇਹ ਮੇਰੀ ਲਾਈਨ ਚ
ਉੱਥੇ ਮੇਰਾ ਕੋਈ ਦਖਲ ਨਹੀਂ। ਜਦ ਕਿ ਮੇਰਾ ਜਿਹੜਾ ਹੈਗਾ ਉਸ ਟਰਾਂਸਫਾਰਮਰ ਦੇ ਵਿੱਚ ਇਹ ਸਨ, ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ, ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ।
ਦੋਸਤੋ, ਇਹ ਕਰੋੜ ਦੀ ਜ਼ਮੀਨ ਲੈ ਗਿਆ,
ਆਹ ਜੀ ਜਿਹੜਾ ਇਹ ਸਮਾਨ ਇੱਥੇ ਮੇਰੇ ਮੇਰੇ ਉਹਦੇ ਵਿੱਚ ਲਾਇਆ, ਇਹ ਇਹ ਨਹੀਂ ਮੈਂ ਲੱਗਣ ਦਊਂਗਾ।
ਅੱਧੀ ਜ਼ਮੀਨ ਲੈ ਗਿਆ, ਛੇ ਲੈ। ਇਹ ਦੋਸਤੋ,
ਇਹ ਮੇਰੇ ਇੱਥੇ ਮੈਂ ਬੂਟਾ ਲਾਇਆ, ਮੈਂ ਹੁਣੇ ਹੀ ਥਾਣੇ ਜਾਂਦਾ। ਮੈਂ ਵੀਡੀਓ ਮੈਂ ਵੀਡੀਓ ਭੇਜੀ ਹੈ ਥਾਣੇਦਾਰ ਨੂੰ, ਮੈਂ ਭੇਜਦਾ ਏ, ਮੈਂ ਭੇਜਦਾ।
ਬੁੱਗਾ ਜੱਦੀ ਜ਼ਮੀਨ ਲੈ ਗਿਆ, ਬੁੱਗਾ ਜੱਦੀ ਜ਼ਮੀਨ ਲੈ ਗਿਆ ਕਰੋੜ ਦੀ। ਇਹ ਮੇਰੀ ਲਾਈਨ ਤੇ ਕਬਜ਼ਾ ਕਰਦਾ।
ਇਹ ਮੇਰਾ ਟਰਾਂਸਫਾਰਮਰ ਲੱਗੇ ਨੇ, ਆਹ ਮੇਰੇ ਮੋਟਰ ਹੈ, ਆਹ ਮੇਰਾ ਟਰਾਂਸਫਾਰਮਰ ਲੱਗਿਆ ਹੋਇਆ ਹੈ।
ਦੋਸਤੋ, ਇੱਥੇ ਤਿੰਨ ਲੱਗੇ ਆ, ਲੱਗੇ ਆ।
ਇਹ ਟਰਾਂਸਫਾਰਮਰ ਮੇਰਾ, ਇਹ ਮੇਰਾ ਸਟਾਰਟਰ ਲੱਗਿਆ ਹੋਇਆ।
ਆ ਦੇਖੋ ਦੋਸਤੋ, ਤਿੰਨ ਲੱਗੇ ਆ, ਤਿੰਨ ਤਿੰਨ ਦੋਸਤੋ, ਜੁੜਾ ਹੋਣ ਤੋਂ ਪਹਿਲਾਂ ਦੇ ਬੋਰ ਹੈ ਇਹ।
ਇਹ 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 ਸਾਂਝਾ ਟਰਾਂਸਫਾਰਮਰ, ਇਹ ਸਾਂਝਾ ਸਟਾਰਟਰ ਲੱਗਿਆ ਹੋਇਆ।
ਦੋਸਤੋ, ਜੁੜਾ ਹੋਣ ਤੋਂ ਪਹਿਲਾਂ ਦੇ ਬੋਰ ਹੈ।
ਇਹਨੇ ਜੋ ਤਮਾਸ਼ਾ ਮੇਰਾ ਬਣਾਤਾ, ਇਹ ਕੋਈ ਨਹੀਂ, ਫੇਸਬੁੱਕ ਵਾਲੇ ਤਾਂ ਦੇਖਣਗੇ, ਇਹਨਾਂ ਨੂੰ ਜਾਣਕਾਰੀ ਦੇਤੀ।
ਮੇਰੀ ਲਾਈਨ
ਮੈਂ ਮੈਂ ਹੁਣੇ ਥਾਣੇ ਚੱਲਿਆ, ਮੈਂ ਹੁਣੇ ਚੱਲਿਆ, ਮੈਂ ਹੁਣੇ ਥਾਣੇ ਚੱਲਿਆ,
ਇਹ ਮੇਰੀ ਲਾਈਨ ਚ ਕਬਜ਼ਾ ਦੋਸਤੋ। ਇਹ ਦੋਸਤੋ, ਇਹਨੂੰ ਥਾਣੇ ਦਾ ਹੰਕਾਰ ਇਹਨੂੰ ਸਾਫ ਮੇਰਾ ਦੋਸਤੋ। ਆ ਮੇਰੀ ਲਾਈਨ, ਇਹਨੂੰ ਪੁੱਛਿਆ ਜਾਵੇ ਕਮੈਂਟਾਂ 'ਚ।
ਮੈਂ ਹੁਣੇ ਜਾਣਾ।
ਦੋਸਤੋ, ਕਮੈਂਟਾਂ 'ਚ ਇਹਨੂੰ ਪੁੱਛੋ ਵੀ ਆ ਲਾਈਨ ਕਿਹਦੀ ਆ, ਆ ਕਣਕ ਕਿਹਦੀ ਆ, ਇਹਨੂੰ ਪੁੱਛੋ ਕਮੈਂਟਾਂ 'ਚ। ਦੋਸਤੋ, ਕਮੈਂਟਾਂ 'ਚ ਪੁੱਛੋ ਵੀ ਆ ਲਾਈਨ ਕਿਹਦੀ ਆ, ਇਹਨੂੰ ਪੁੱਛੋ ਵੀ ਜਿਹੜੀ ਆ ਮਿੱਟੀ ਕਣਕ ਆ ਉਹ ਕਿਹਦੀ ਆ।
ਭਾਜੀ, ਇਸ ਵੀਡੀਓ ਤੋਂ ਬਾਅਦ ਵੈਸੇ ਤੁਹਾਨੂੰ ਤਾਂ ਮੈਂ ਕੀ ਕਹਿਣਾ ਇਹ ਵੀਡੀਓ ਦੇਖਣ ਤੋਂ ਬਾਅਦ, ਕਿਉਂਕਿ ਤੁਸੀਂ ਤੇ ਬਣਾਈਆਂ ਹੋਈਆਂ ਨੇ ਵੀਡੀਓ, ਪਰ ਫਿਰ ਵੀ ਆਪਣੇ ਆਪ ਨੂੰ ਸਵਾਲ ਪੁੱਛਿਓ ਕਿ ਇਹ ਗੱਲਾਂ ਸ਼ੋਭਾ ਦਿੰਦੀਆਂ ਨੇ ਤੁਹਾਨੂੰ? ਤੁਹਾਡਾ ਭਰਾ ਕੁਝ ਵੀ ਕਰੀ ਜਾਵੇ, ਕਿਸੇ ਨੂੰ ਕੋਈ ਪਰਵਾਹ ਨਹੀਂ ਕੀ ਬੋਲਦਾ, ਕੀ ਰੋਂਦਾ ਵੀਡੀਓ ਵਿੱਚ, ਕੀ ਹੁੰਦਾ ਕੀ ਨਹੀਂ, ਇਹ ਕਿਸੇ ਨੂੰ ਕੋਈ ਬਹੁਤੀ ਇੰਨੀ ਦਿਲਚਸਪੀ ਨਹੀਂ ਹੋ ਸਕਦੀ। ਪਰ ਇਹ ਸਾਰਾ ਕੁਝ ਮਾਮਲਾ ਲੋਕਾਂ ਤੱਕ ਇਸ ਕਰਕੇ ਬਹੁਤ ਚਰਚਾ ਵਿੱਚ ਹੈ ਕਿਉਂਕਿ ਇਹ ਤੁਹਾਡੇ ਨਾਲ ਇਨਵੋਲਵਡ ਆ। ਇਸ ਕਰਕੇ ਕਦੇ ਮਿਰਚਾਂ ਦੀਆਂ ਗੱਲਾਂ, ਕਦੇ ਫੁੱਲ ਆਏ ਸੀ, ਕਦੇ ਆ ਟਰਾਂਸਫਾਰਮਰ ਦੀਆਂ ਗੱਲਾਂ, ਕੁਛ ਇੱਕ ਮਰਲਿਆਂ ਕਰਕੇ ਤੁਸੀਂ ਲੜਨ ਝਗੜਨ ਲੱਗੇ ਹੋਏ, ਇੱਕ ਦੂਸਰੇ ਨੂੰ ਮਾਰਨ ਮਰਾਉਣ ਤੱਕ ਲੱਗੇ ਹੋਏ ਹੋ। ਸੋਸ਼ਲ ਮੀਡੀਆ ਤੇ ਲਾਈਵ ਆਉਣ ਨਾਲ ਦੂਜਾ ਸਵਾਲ ਆਪਣੇ ਆਪ ਨੂੰ ਇਹ ਪੁੱਛਿਓ ਕਿ ਸਤਵਿੰਦਰ ਬੁੱਗਾ, ਆਪਣੇ ਆਪ ਨੂੰ ਪੁੱਛਿਓ ਕਿ ਬੁੱਗਾ ਸਾਹਿਬ, ਇਸ ਲਾਈਵ ਆਉਣ ਦੇ ਨਾਲ ਜਾਂ ਵੀਡੀਓ ਪਾਉਣ ਦੇ ਨਾਲ ਜਾਂ ਤੁਹਾਡੇ ਈਵਨ ਤੁਸੀਂ ਜਿਹੜੇ ਤੁਹਾਡੇ ਘਰ ਸੀਸੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੀਆਂ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਪਾਤੀਆਂ ਹੋਈਆਂ ਨੇ, ਹਾਲਾਂਕਿ ਉਹ ਤੁਹਾਡੀ ਪ੍ਰਾਈਵੇਟ ਪ੍ਰਾਈਵੇਸੀ ਵਾਸਤੇ ਹੁੰਦੀਆਂ ਨੇ ਉਹ ਸਾਰੀਆਂ ਵੀਡੀਓ, ਉਹ ਵੀ ਤੁਸੀਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਾਤੀਆਂ। ਹੁਣ ਆਪਣੇ ਆਪ ਨੂੰ ਇਹ ਪੁੱਛਿਓ ਸਵਾਲ, ਤੁਹਾਡੇ ਭਰਾ ਵੀ ਪੁੱਛ ਸਕਦੇ ਨੇ ਕਿ ਸੋਸ਼ਲ ਮੀਡੀਆ ਤੇ ਲਾਈਵ ਆਉਣ ਨਾਲ, ਵੀਡੀਓ ਪਾਉਣ ਨਾਲ, ਇਹ ਤਮਾਸ਼ਾ ਸਾਰਾ ਕਰਨ ਨਾਲ ਤੁਹਾਨੂੰ ਫਾਇਦਾ ਕੀ ਹੋਇਆ? ਕੌਣ ਤੁਹਾਡੇ ਨਾਲ ਖੜਿਆ? ਕਿ ਜਿਹੜੇ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਚੈਨਲ ਇਹ ਵੀਡੀਓ ਸ਼ੇਅਰ ਕਰ ਰਹੇ ਨੇ, ਤੁਹਾਡੀਆਂ ਵੱਡੀਆਂ ਵੱਡੀਆਂ ਗੱਲਾਂ ਲਿਖ ਕੇ, ਥੰਬਨੇਲ ਲਿਖ ਲਿਖ ਕੇ ਵਿਊਵਰ ਲੈ ਰਹੇ ਨੇ, ਪੈਸੇ ਕਮਾ ਰਹੇ ਨੇ, ਉਹਦੇ ਨਾਲ ਤੁਹਾਨੂੰ ਕੀ ਫਾਇਦਾ ਹੋਇਆ? ਇਹ ਜ਼ਰੂਰ ਪੁੱਛਿਓ ਆਪਣੇ ਆਪ ਨੂੰ ਕਿ ਸੋਸ਼ਲ ਮੀਡੀਆ ਤੇ ਲੱਖਾਂ ਲੋਕਾਂ ਵਿੱਚੋਂ ਜਿਨ੍ਹਾਂ ਨੇ ਵੀਡੀਓ ਵੇਖੀਆਂ ਨੇ, ਉਹਨਾਂ ਵਿੱਚੋਂ ਇੱਕ ਬੰਦਾ ਵੀ ਤੁਹਾਡੇ ਨਾਲ ਆ ਕੇ ਖੜਿਆ? ਕੋਈ ਆ ਕੇ ਤੁਹਾਡੇ ਨਾਲ ਉਹਨੇ ਹਮਦਰਦੀ ਜਤਾਈ ਕਿ ਭਾਜੀ ਤੁਹਾਡੀਆਂ ਵੀਡੀਓ ਵੇਖੀਆਂ ਸੀ, ਚਲੋ ਬੈਠਦੇ ਹਾਂ ਆਪਾਂ, ਛੱਡੋ ਇਸ ਝਗੜੇ ਨੂੰ, ਭਰਾਵਾਂ ਨੂੰ ਬਿਠਾਓ, ਅਸੀਂ ਨਾਲ ਬੈਠਦੇ ਹਾਂ ਤੇ ਤੁਹਾਡਾ ਮਸਲਾ ਹੱਲ ਕਰਦੇ। ਕਿਸੇ ਇੱਕ ਸਿੰਗਲ ਬੰਦੇ ਨੇ ਵੀ ਤੁਹਾਨੂੰ ਆ ਕੇ ਇੱਦਾਂ ਕਿਹਾ? ਇਨਕਲੂਡਿੰਗ ਮੈਂ, ਮੈਂ ਵੀ ਤੁਹਾਨੂੰ ਫੋਨ ਕੀਤਾ ਸੀ ਵੈਸੇ, ਪਰ ਤੁਹਾਡਾ ਸ਼ਾਇਦ ਨੰਬਰ ਬਦਲ ਗਿਆ ਜਾਂ ਕੀ ਹੋਇਆ, ਜਿੱਥੇ ਪੰਜ ਛੇ ਮਹੀਨੇ ਪਹਿਲਾਂ ਆਪਣੀ ਗੱਲ ਹੁੰਦੀ ਸੀ ਉਹ ਨੰਬਰ ਚੱਲ ਨਹੀਂ ਰਿਹਾ, ਸ਼ਾਇਦ ਇਹ ਲੜਾਈ ਝਗੜੇ ਕਰਕੇ ਤੁਸੀਂ ਨੰਬਰ ਬਦਲਤਾ ਹੋਵੇ। ਮੈਂ ਫਿਰ ਕੋਸ਼ਿਸ਼ ਵੀ ਨਹੀਂ ਕੀਤੀ ਕਿ ਨੰਬਰ ਨਵਾਂ ਲਾਵਾਂ, ਹਾਲਾਂਕਿ ਮੈਂ ਨੰਬਰ ਇੱਥੇ ਤੁਹਾਡੇ ਦੋਸਤ ਹੈਗੇ ਨੇ ਉਹਨਾਂ ਕੋਲ ਵੀ ਲੈ ਸਕਦਾ ਸੀ, ਪਰ ਮੈਂ ਸਮਝ ਸਕਦਾ ਕਿ ਤੁਸੀਂ ਪ੍ਰੋਬਲਮ ਦੇ ਵਿੱਚ ਇਸ ਵੇਲੇ ਬੜੀਆਂ, ਤੇ ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ। ਖੈਰ, ਗੱਲ ਇਹ ਹੈ ਕਿ ਨਾ ਇਹ ਜ਼ਮੀਨਾਂ, ਨਾ ਇਹ ਪੈਸਾ, ਕੁਛ ਨਹੀਂ ਤੁਹਾਡੇ ਨਾਲ ਕਿਸੇ ਨੇ। ਵੱਡੇ ਵੱਡੇ ਰਾਜੇ ਮਹਾਰਾਜੇ ਵੀ ਖਾਲੀ ਹੱਥੀਂ ਚਲੇ ਗਏ ਨੇ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਿੰਨੀਆਂ ਜ਼ਮੀਨਾਂ, ਕਿੰਨੀਆਂ ਜਾਇਦਾਦਾਂ ਬਣਾ ਲਈਆਂ, ਦੁਨੀਆ ਭਰ ਦਾ ਪੈਸਾ ਕਮਾ ਲਿਆ, ਪਰ ਤੁਹਾਡੇ ਸਾਹਮਣੇ ਤੇ ਲੋਕ ਖਾਲੀ ਹੱਥੀਂ ਚਲੇ ਗਿਆ ਨਾ। ਕੀ ਲੈ ਕੇ ਗਿਆ ਨਾਲ, ਪਹਿਲਾਂ ਦੱਸੋ।
ਠੀਕ ਹੈ, ਜ਼ਰੂਰਤਾਂ ਨੇ ਹਰ ਇਨਸਾਨ ਦੀਆਂ, ਤੁਹਾਡੇ ਵੀ ਬਾਲ ਬੱਚੇ ਨੇ, ਪਰ ਚੱਕਰ ਇਹ ਵੀ ਹੁਣ ਕੁਛ ਇੱਕ ਮਰਲਿਆਂ ਵਾਸਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤੇ ਫਿਰ ਜਿਹੜਾ ਤੁਹਾਡਾ ਗਾਂਹ ਤੁਹਾਡੇ ਸੋਰਸਸ ਨੇ, ਕੰਮ ਦੇ ਸੋਰਸਸ, ਮਿਊਜ਼ਿਕ ਦੇ ਸੋਰਸਸ, ਉਹ ਵੀ ਬੰਦ ਹੋ ਜਾਣਗੇ, ਕਿਉਂਕਿ ਅੱਜ ਕੱਲ੍ਹ ਸਿਸਟਮ ਚੇਂਜ ਹੋ ਗਿਆ ਜੀ। ਹੁਣ ਲੋਕੀ ਤੁਹਾਡੀ ਜਿੱਡੇ ਮਰਜ਼ੀ ਸਟਾਰ ਹੋ, ਜੇਕਰ ਤੁਸੀਂ ਕੁਛ ਇਹੋ ਜਿਹਾ ਕਰਦੇ ਹੋ ਤੇ ਲੋਕੀ ਤੁਹਾਨੂੰ ਨਿੰਦਣ ਲੱਗ ਜਾਂਦੇ ਨੇ ਔਰ ਆਲਰੇਡੀ ਨਿੰਦ ਰਹੇ ਨੇ। ਉਹ ਜਿਹੜੀਆਂ ਵੀਡੀਓ ਤੁਸੀਂ ਸਾਰੇ ਪਾਉਂਦੇ ਹੋ, ਉਹਨਾਂ ਤੇ ਕਮੈਂਟ ਜ਼ਰੂਰ ਪੜ੍ਹਿਆ ਕਰੋ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਕਿ ਤੁਸੀਂ ਵੀਡੀਓ ਪਾ ਕੇ ਕਮੈਂਟਸ ਵੀ ਨਹੀਂ ਦੇਖਦੇ। ਮੈਂ ਦੇਖਦਾ ਹੁੰਦਾ ਮੇਰੇ ਕਮੈਂਟ। ਦੇਖਿਆ ਕਰੋ ਕਿ ਤੁਹਾਨੂੰ ਕਿੰਨੀਆਂ ਕੁ ਲੋਕੀ ਲਾਹਨਤਾਂ ਪਾਉਂਦੇ ਨੇ, ਕਿੱਦਾਂ ਕੁ ਤੁਹਾਨੂੰ ਪਿਆਰ ਕਰਦੇ। ਦੋਨਾਂ ਚੀਜ਼ਾਂ ਨੂੰ ਕੰਪੈਰੀਜ਼ਨ ਜ਼ਰੂਰ ਕਰਿਆ ਕਰੋ, ਫਿਰ ਸ਼ਾਇਦ ਮਾੜਾ ਮੋਟਾ ਲੋਕਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਕੀ ਕਰ ਰਹੇ ਹਾਂ। ਸੋ ਮੈਂ ਹੋਰ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ। ਹੁਣ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਹੁਣ ਤੁਹਾਡੀ ਭਰਜਾਈ ਦੀ ਮੌਤ ਹੋ ਗਈ ਹੈ। ਸੋਚ ਕੇ ਦੇਖੋ, ਕੇਸ ਉਹ ਵੀ ਤੁਹਾਡੇ ਤੇ ਪੈ ਰਿਹਾ। ਰੱਬ ਨਾ ਕਰੇ ਕੱਲ੍ਹ ਨੂੰ ਤੁਸੀਂ ਜੇਲ੍ਹ ਵਿੱਚ ਚਲੇ ਗਏ ਜਾਂ ਕੋਰਟਾਂ ਦੇ ਤੌਰ ਤੇ ਚੱਕਰ ਲਾ ਰਹੇ ਹੋ ਤੁਸੀਂ, ਜੇ ਤੁਹਾਨੂੰ ਕੱਲ੍ਹ ਨੂੰ ਜੇਲ੍ਹ ਹੋ ਜਾਂਦੀ ਹੈ, ਇੱਕ ਸਾਡਾ ਬਹੁਤ ਸੁਪਰਸਟਾਰ, ਬਹੁਤ ਹੀ ਸੁਰੀਲਾ ਭਰਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਖੜਾ ਹੋਵੇ ਤੇ ਫਿਰ ਬੰਦਾ ਕੀ ਮਹਿਸੂਸ ਕਰੇਗਾ? ਅਸੀਂ ਤੁਹਾਨੂੰ ਦਿਲੋਂ ਪਿਆਰ ਕਰਦੇ ਸੀ, ਕਰਦੇ ਹਾਂ, ਕਰਦੇ ਰਹਾਂਗੇ। ਗੱਲ ਵੀ ਇਸੇ ਕਰਕੇ ਮੈਂ ਅੱਜ ਕੀਤੀ ਹੈ ਕਿਉਂਕਿ ਤੁਹਾਨੂੰ ਪਿਆਰ ਕਰਦੇ ਹਾਂ ਅਸੀਂ, ਤੁਹਾਡੇ ਨਾਲ ਮੁਹੱਬਤ ਆ, ਤੁਹਾਡੇ ਰਿਸਪੈਕਟ ਆ, ਤੁਹਾਡੇ ਕੰਮ ਦੀ ਕਦਰ ਆ ਸਾਡੇ ਦਿਲ ਦੇ ਵਿੱਚ। ਮੈਂ ਸਪੈਸ਼ਲੀ ਜਿੰਨੇ ਵੀ ਮੇਰੇ ਯਾਰ ਦੋਸਤ ਮੇਰੀਆਂ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਕਿ ਮੈਂ ਸੁਰੀਲੇ ਬੰਦਿਆਂ ਦੀ ਬਹੁਤ ਕਦਰ ਕਰਦਾ, ਔਰ ਕੁਛ ਇੱਕ ਸੁਰੀਲੇ ਲੋਕ ਐਸੇ ਹੁੰਦੇ ਨੇ ਕਦਰ ਕਰਾਉਣੀ ਚਾਹੁੰਦੇ ਨਹੀਂ। ਤੁਹਾਡੀ ਗੱਲ ਨਹੀਂ ਮੈਂ ਕਰ ਰਿਹਾ, ਕੁਛ ਇੱਕ ਲੋਕ ਹੈਗੇ ਨੇ ਜਿਨ੍ਹਾਂ ਨੂੰ ਮੈਂ ਫਿਰ ਬਕਾਇਦਾ ਬਲੌਕ ਕਰ ਦੇਣਾ ਹੁੰਦਾ। ਇਸ ਕਰਕੇ ਤੁਹਾਡੀ ਇੱਜ਼ਤ ਪਹਿਲਾਂ ਵੀ ਸੀ, ਅਜੇ ਵੀ ਹੈ, ਹਮੇਸ਼ਾ ਰਹੇਗੀ, ਪਰ ਉਸ ਇੱਜ਼ਤ ਨੂੰ ਬਰਕਰਾਰ ਕਰਨ ਵਾਸਤੇ ਤੁਹਾਨੂੰ ਕੁਛ ਨਾ ਕੁਛ ਤਿਆਗਣਾ ਪਏਗਾ। ਅਜੇ ਵੀ ਤੁਸੀਂ ਮੇਰੇ ਮੇਰੇ ਕਹਿਣ ਤੇ ਤੁਹਾਨੂੰ ਲੋਕੀ ਲੋਕੀ ਮਾਫ ਕਰ ਦਿੰਦੇ ਨੇ ਭਾਜੀ। ਮੇਰੇ ਕਹਿਣ ਤੇ ਤੁਸੀਂ ਇੱਕ ਸਿਆਣਪ ਵਰਤੋ। ਮੈਨੂੰ ਨਹੀਂ ਪਤਾ ਤੁਸੀਂ ਇਸ ਗੱਲ ਨੂੰ ਸਹਿਮਤ ਹੋਵੋਗੇ, ਨਹੀਂ ਹੋਵੋਗੇ। ਇੱਕ ਛੋਟੀ ਜਿਹੀ ਵੀਡੀਓ ਬਣਾਓ, ਲੋਕਾਂ ਨੂੰ ਕਹੋ ਕਿ ਜੋ ਸਾਡੇ ਵਿੱਚ ਹੋਇਆ ਤੇ ਅਸੀਂ ਲਾਈਵ ਆਉਂਦੇ ਰਹੇ ਹਾਂ, ਜੋ ਵੀ ਹੋਇਆ ਉਹ ਸਾਡਾ ਬੇਵਕੂਫੀ ਸੀ ਕਹਿ ਲਓ, ਨਾਦਾਨੀ ਕਹਿ ਲਓ, ਜਾਂ ਕੁਛ ਲਾਲਸਾਵਾਂ ਕਹਿ ਲਓ, ਕੁਛ ਵੀ ਨਾਮ ਦੇ ਦਿਓ, ਪਰ ਇਹ ਜ਼ਰੂਰ ਕਹੋ ਕਿ ਮੇਰੀ ਗਲਤੀ ਸੀ, ਮੈਨੂੰ ਉਹ ਚੀਜ਼ ਨੂੰ ਫੋਲੋ ਨਹੀਂ ਕਰਨਾ ਚਾਹੀਦਾ ਸੀ। ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ, ਤੁਹਾਡੇ ਦਿਲ ਨੂੰ ਠੇਸ ਪਹੁੰਚੀ ਹੈ ਮੇਰੀਆਂ ਕੁਛ ਇੱਕ ਵੀਡੀਓ ਕਰਕੇ, ਲੜਾਈਆਂ ਝਗੜਿਆਂ ਕਰਕੇ, ਤੇ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ। ਅੱਗੇ ਤੋਂ ਕੁਛ ਵੀ ਇਹੋ ਜਿਹਾ ਨਹੀਂ ਹੋਏਗਾ ਤੇ ਲੋਕੀ ਮਾਫ ਕਰ ਦੇਣਗੇ, ਤੁਹਾਨੂੰ ਉੱਦਾਂ ਹੀ ਪਿਆਰ ਕਰਨਗੇ। ਪਰ ਹੁਣ ਤੁਹਾਡੀਆਂ ਵੀਡੀਓ ਜੋ ਤੁਹਾਡਾ ਨਾਮ ਲਿਖਦੇ ਆ ਤੇ ਤੁਹਾਡੇ ਗਾਣੇ ਦੀਆਂ ਵੀਡੀਓ ਕਿਤੇ ਸਕਰੋਲ ਕਰਨ ਤੋਂ ਬਾਅਦ ਆਉਂਦੀਆਂ ਨੇ, ਗੂਗਲ ਤੇ ਲਿਖ ਲਓ, YouTube ਤੇ, Facebook ਤੇ, ਤੁਹਾਡੇ ਲੜਾਈਆਂ ਦੀਆਂ ਵੀਡੀਓ ਆ ਜਾਂਦੀਆਂ ਨੇ, ਜਿਹੜਾ ਸਾਨੂੰ ਵੇਖ ਕੇ ਬੜਾ ਦੁੱਖ ਹੁੰਦਾ। ਤੁਹਾਨੂੰ ਕਿਉਂ ਨਹੀਂ ਹੁੰਦਾ ਹੋਏਗਾ ਦੁੱਖ? ਹੋਣਾ ਚਾਹੀਦਾ ਭਾਜੀ।
ਤੇ ਹੁਣ ਤੁਹਾਡੀ ਭਰਜਾਈ ਦਾ ਕਤਲ, ਸੌਰੀ ਮਾਫ ਕਰਨਾ, ਕਤਲ ਨਹੀਂ, ਮੌਤ ਹੋ ਗਈ ਹੈ। ਕੀ ਕਾਰਨ ਹੋਇਆ ਰੱਬ ਜਾਣੇ, ਤੁਸੀਂ ਜਾਣੋ ਰੱਬ ਜਾਣੇ ਜਾਂ ਤੁਹਾਡੇ ਭਾਈ ਸਾਹਿਬ, ਇਹ ਸਾਨੂੰ ਨਹੀਂ ਪਤਾ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਤੇ ਹੁਣ ਪਤਾ ਨਹੀਂ ਹੁਣ ਕਿ ਉਹ ਕੁਦਰਤੀ ਮੌਤ ਹੋਵੇ, ਪਰ ਇਸ ਮਸਲੇ ਵਿੱਚ ਕਿਉਂਕਿ ਆਲਰੇਡੀ ਤੁਹਾਡਾ ਮਸਲਾ ਚੱਲ ਰਿਹਾ ਸੀ, ਇਹ ਤੁਹਾਡੇ ਤੇ ਪੈ ਗਿਆ। ਜਿਹੜੀ ਮੈਂ ਗੱਲ ਪਹਿਲਾਂ ਕਹੀ ਕਿ ਬਚੋ ਇਹਨਾਂ ਚੀਜ਼ਾਂ ਤੋਂ। ਆਪਣੇ ਨਾਮ ਨੂੰ ਜੋ ਕਿੰਨੇ ਸਾਲ ਕਿੰਨੀਆਂ ਸਦੀਆਂ ਲੱਗ ਗਈਆਂ ਨੇ ਇਸ ਨਾਮ ਬਣਾਉਣ ਨੂੰ, ਕਿੰਨਾ ਸੰਘਰਸ਼ ਕੀਤਾ, ਤੁਸੀਂ ਆਪੇ ਵੀਡੀਓ ਵਿੱਚ ਦੱਸਦੇ ਹੁੰਦੇ ਇੰਟਰਵਿਊ ਵਿੱਚ, ਮੈਂ ਵੀ ਤੁਹਾਨੂੰ, ਮੈਨੂੰ ਤਾਂ ਬਹੁਤ ਚੀਜ਼ਾਂ ਦਾ ਪਤਾ ਵੀ ਹੈ। ਤੇ ਉਸ ਭਾਜੀ ਇੰਨੀ ਮਿਹਨਤ ਕੀਤੀ ਦਾ, ਇੰਨਾ ਸੰਘਰਸ਼ ਕੀਤੀ ਦਾ ਕੀ ਫਾਇਦਾ ਜੇ ਤੁਸੀਂ ਰਾਤੋਂ ਰਾਤੀ ਚੱਕ ਕੇ ਖੂਹ ਵਿੱਚ ਪਾ ਲੈਣਾ ਸਾਰਾ ਕੁਝ। I hope ਤੁਸੀਂ ਮੇਰੀਆਂ ਗੱਲਾਂ ਨੂੰ ਸਮਝੋਗੇ, ਜਿਹੜੇ ਸੁਣ ਵੀ ਰਹੇ ਨੇ ਵਿਊਅਰ ਮੇਰੀਆਂ ਗੱਲਾਂ ਸਮਝੇ, ਕਿਉਂਕਿ ਮੈਂ ਮੇਰੇ ਮੈਂ ਸਮਝਾਉਣ ਵਾਲਾ ਕੁਛ ਕੋਈ ਨਹੀਂ ਹੁੰਦਾ। ਤੁਸੀਂ ਮੇਰੇ ਤੋਂ ਵੱਡੇ ਹੋ, ਸ਼ਾਇਦ ਮੇਰੇ ਤੋਂ ਜ਼ਿਆਦਾ ਸਮਝਦਾਰ ਵੀ ਹੋਵੋਗੇ, ਮੈਂ ਕੋਈ ਫਿਲਾਸਫਰ ਨਹੀਂ ਹਾਂ, ਪਰ ਮੈਂ ਆਪਣੇ ਤਰੀਕੇ ਨਾਲ ਗੱਲਾਂ ਕੀਤੀਆਂ ਨੇ, ਕੋਈ ਤਲਖੀ ਵਿੱਚ ਗੱਲਾਂ ਨਹੀਂ ਕੀਤੀਆਂ, ਬਹੁਤ ਪਿਆਰ, ਬਹੁਤ ਮੁਹੱਬਤ ਨਾਲ ਔਰ ਬਹੁਤ ਹੀ ਸਹਿਜ ਤਰੀਕੇ ਨਾਲ ਮੈਂ ਇਹ ਗੱਲਾਂ ਕਰਨੀਆਂ ਚਾਹੀਆਂ ਨੇ, ਪਰ ਗੱਲਾਂ ਸੱਚੀਆਂ ਨੇ, ਸ਼ਾਇਦ ਤੁਹਾਨੂੰ ਮਹਿਸੂਸ ਹੋਵੇ ਕਿ ਬੰਦਾ ਸੱਚ ਬੋਲ ਰਿਹਾ। ਸੋ ਸਾਰੇ ਯਾਰਾਂ ਦੋਸਤਾਂ ਨੂੰ ਵੀ ਮੈਂ, ਜਿੰਨੇ ਵੀ ਵਿਊਅਰ ਨੇ ਮੇਰੇ, ਸਾਰਿਆਂ ਨੂੰ ਕਹਿਣਾ ਕਿ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜੇ ਕੁਛ ਕਿਸੇ ਦੇ ਘਰ ਮਸਲਾ ਹੈਗਾ ਤਾਂ ਉਹਨੂੰ ਮਜ਼ੇ ਨਾਲ ਲਿਆ ਕਰੋ। ਜੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕੱਲ੍ਹ, ਕਿਸੇ ਨੇ, ਯਾਰ ਬਲੌਗਰ ਵੀ ਕਮਾਲ ਹੀ ਕਰਦੇ ਨੇ, ਮਤਲਬ ਕਿਸੇ ਨੇ ਉਹ ਇੱਕ Satwinder Bugga ਬਣਿਆ, ਇੱਕ ਉਹਦਾ ਭਰਾ ਬਣਿਆ, ਉੱਦਾਂ ਹੀ ਟਿਊਬਵੈੱਲ ਤੇ ਜਾ ਕੇ ਤੇ ਬਹੁਤ ਛੋਟੀ ਛੋਟੀਆਂ ਗੱਲਾਂ ਕਰਕੇ ਉਹਦੀ ਪੈਰੋਡੀ ਜਿਹੀ ਬਣਾਈ ਹੋਈ ਆ, ਕਾਮੇਡੀ ਜਿਹੀ ਬਣਾਈ ਹੋਈ ਆ। ਇਹਨਾਂ ਗੱਲਾਂ ਤੋਂ ਯਾਰ ਥੋੜ੍ਹਾ ਪਰਹੇਜ਼ ਕਰਿਆ ਕਰੋ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਤੇ ਤਮਾਸ਼ਾ ਨਾ ਬਣਾ ਬਣਾਇਆ ਕਰੋ ਕਿਸੇ ਦੀ ਗੱਲ ਦਾ, ਤੇ ਜਿਹੜੇ ਤਮਾਸ਼ਾ ਬਣਦੇ ਨੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਖੁਦ ਵੀ ਤਮਾਸ਼ਾ ਬਣਨ ਤੋਂ ਬਚਿਆ ਕਰੋ। ਮੈਂ ਇੱਕ ਗੱਲ ਹੋਰ ਜਾਣ ਲੱਗਿਆ ਕਹਿਣਾ ਚਾਹੁੰਦਾ ਕਿ ਅਸੀਂ ਕਹਿ ਦਿੰਦੇ ਹਾਂ ਕਿ ਆਪਣੇ ਮਸਲਿਆਂ ਨੂੰ ਸੋਸ਼ਲ ਮੀਡੀਆ ਤੇ ਨਾ ਲਿਆਓ, ਪਰ ਮੈਂ ਇਸ ਗੱਲ ਨਾਲ ਵੀ ਸਹਿਮਤ ਹੁੰਨਾ, ਕਈ ਵਾਰੀ ਹੋਣਾ ਪੈਂਦਾ, ਕਿਉਂਕਿ ਅੱਜ ਕੱਲ੍ਹ ਸਿਸਟਮ ਇਹੋ ਜਿਹਾ, ਕਹਿੰਦੇ ਨੇ ਕਿ ਜਾਂ ਕੋਈ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਹੋ ਸਕਦਾ ਕਿ ਕਈਆਂ ਦੀ ਮਜਬੂਰੀ ਇਹੋ ਜਿਹੀ ਹੋ ਜਾਂਦੀ ਹੋਵੇ ਕਿ ਉਹਨੂੰ ਆਉਣਾ ਪੈਂਦਾ ਹੋਵੇ, ਇਹ ਉਹ ਜਾਣਨ। ਪਰ ਮੈਂ ਜਿਹੜੀਆਂ ਗੱਲਾਂ ਕਹੀਆਂ ਸੀ, ਮੈਨੂੰ ਉਮੀਦ ਕਰਦਾ ਕਿ ਸੈਕੰਡ ਵੀਡੀਓ ਨਾ ਬਣਾਉਣੀ ਪਵੇ ਇਸ ਮਸਲੇ ਤੇ। ਸੋ ਦੋਸਤੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਾਲਕ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਪੂਰੀ ਦੁਨੀਆ ਵਾਰ ਦੀ ਸੁੱਖ ਸ਼ਾਂਤੀ ਵਾਸਤੇ ਦੁਆਵਾਂ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।